ਅੰਗਰੇਜ਼ ਜੀ। ਸੋ ਬਹੁਤ ਸਾਰਾ ਮਾਣ ਆਇਆ ਜੀ, ਬਹੁਤ ਸਾਰਾ ਪਿਆਰ, ਸੋ thank you, ਮਿਹਰਬਾਨੀ। ਸੋ ਜਿੰਨੇ ਵੀ ਸਿੰਗਰ ਆ, ਉਹਨਾਂ ਦੇ ਚਰਨਾਂ ਦੇ ਵਿੱਚ ਇੱਕੋ ਹੀ ਬੇਨਤੀ ਹੈ ਕਿ ਆਪਣੇ ਕੋਲ ਸਮਾਂ ਬਹੁਤ ਥੋੜਾ ਗਾ, ਸੋ 5 ਮਿੰਟ ਦਾ ਟਾਈਮ ਆ ਜੀ। ਸੋ ਉਸ ਤੋਂ ਬਾਅਦ ਸਾਡੀ ਬਹੁਤ ਹੀ ਸਤਿਕਾਰਯੋਗ ਜੋੜੀ ਬਾਈ ਚੀਮਾ ਔਰ ਦੀਪਾ ਅਮਨ ਜੀ ਬੈਠੇ ਆ, ਸੋ ਉਹਨਾਂ ਨੂੰ ਰੂਬਰੂ ਕਰਾਂਗੇ ਤੁਹਾਡੇ ਨੂੰ। ਉਸ ਤੋਂ ਪਹਿਲਾਂ ਗੁਰਜੀਤ ਤਲਵੰਡੀ
ਇਸ ਤੋਂ ਬਾਅਦ ਉਹ ਰੇਸ਼ਮ ਭੱਟੀ, 5 ਮਿੰਟਾਂ ਲਈ ਬਸ।
ਔਰ ਰੇਸ਼ਮ ਭੱਟੀ ਜੀ। ਸੋ ਥੋੜਾ ਜਿਹਾ ਨੇੜੇ ਆਇਆ ਕਰੋ ਵੀਰ ਜੀ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਗੁਰਜੀਤ ਨੂੰ ਚਾਲੂ ਚੱਲ ਗੁਰਜੀਤ।
ਹਾਂਜੀ। ਗੁਰਜੀਤ ਤਲਵੰਡੀ ਜੀ।
ਗੁਰਜੀਤ, ਉਹ thank you ਕਹਾ ਨਹੀਂ ਬੋਲਣਾ, ਗਾਣਾ ਹੀ ਸਿੱਧਾ।
ਬਸ 5 ਮਿੰਟ ਜੀ, 5 ਮਿੰਟ ਸ਼ਾਰਟੇਜ ਬਹੁਤ ਆ ਨਾ ਟਾਈਮ ਦੀ ਸਾਡੇ।
ਭਲਾ thank you ਕਰ ਲਓ, ਭਲਾ ਗਾਣਾ ਗਾ ਲਓ।
ਸੋ ਕਹਿੰਦੇ ਇੱਕ ਵਾਰ ਜੀ ਧੰਨਵਾਦ ਕਰ ਦਿਓ। ਸੋ ਸਾਰੇ ਨਗਰ ਕਮੇਟੀ, ਸਾਡੇ ਬਾਬਾ ਜੀ ਦਾ, ਸੋ ਸਾਰਿਆਂ ਦਾ ਧੰਨਵਾਦ। ਸਾਡੇ ਬਾਈ ਜੀ ਅਮਨ ਜੀ, ਕਿਆ ਬਾਤ ਹੈ ਜੀ, ਜਿਉਂਦੇ ਵਸਦੇ ਰਹੋ। ਸੋ ਟਾਈਮ ਦਿੱਤਾ ਕਿਉਂਕਿ ਇਹਨਾਂ ਦਾ ਟਾਈਮ ਸੀ। ਸੋ ਨਥਾਣਾ ਸਾਹਿਬ, ਸਾਡੇ ਅੰਕਲ ਜੀ ਬੈਠੇ ਆ, ਕਾਕਾ ਜੀ, ਸੋ thank you ਜੀ। ਕਹਿੰਦੇ ਦਰ ਆਏ ਫਕੀਰ ਨੂੰ ਮੰਦਾ ਨਹੀਂ ਕਹੀਦਾ, ਦਰ ਆਏ ਫਕੀਰ ਨੂੰ ਮੰਦਾ ਨਹੀਂ ਕਹੀਦਾ, ਕਦੇ ਵੀ ਕਿਸੇ ਦਾ ਨਹੀਂ ਸ਼ਰਾਪ ਲਈਦਾ। ਚੰਗਾ ਨਹੀਂ ਬਖੇੜਾ ਮਸਤ ਮਲੰਗਾਂ ਨੂੰ, ਫਿਰ ਕੌਣ ਜਾਣਦਾ ਏ ਰੱਬ ਦੇ ਰੰਗਾਂ ਨੂੰ। ਇੱਕ ਤਾੜੀ ਹੋ ਜੇ ਰੱਬ ਦੇ ਨਾਂ ਤੇ। ਹੋ ਦਰ ਆਏ ਫਕੀਰ ਨੂੰ ਮੰਦਾ ਨਹੀਂ ਕਹੀਦਾ, ਹੀਜੜੇ ਦਾ ਕਦੇ ਨਹੀਂ ਸ਼ਰਾਪ ਲਈਦਾ।
ਕਿਆ ਬਾਤ ਹੈ ਜੀ।
ਹੋ ਦਰ ਆਏ ਫਕੀਰ ਨੂੰ ਮੰਦਾ ਨਹੀਂ ਕਹੀਦਾ, ਹੀਜੜੇ ਦਾ ਕਦੇ ਨਹੀਂ ਸ਼ਰਾਪ ਲਈਦਾ। ਹੋ ਦਰ ਆਏ ਫਕੀਰ ਨੂੰ ਮੰਦਾ ਨਹੀਂ ਕਹੀਦਾ, ਹੀਜੜੇ ਦਾ ਕਦੇ ਨਹੀਂ ਸ਼ਰਾਪ ਲਈਦਾ। ਚੰਗਾ ਨਹੀਂ ਬਖੇੜਾ ਮਸਤ ਮਲੰਗਾਂ ਨੂੰ, ਫੇਰ ਕੌਣ ਜਾਣਦਾ ਏ, ਕੌਣ ਜਾਣਦਾ ਏ ਰੱਬ ਦੀਆਂ ਰੰਗਾਂ ਨੂੰ, ਕੌਣ ਜਾਣਦਾ ਏ ਦਾਤਾ ਦੀਆਂ ਰੰਗਾਂ ਨੂੰ, ਕੌਣ ਜਾਣਦਾ ਏ ਅੱਲਾ ਦੀਆਂ ਰੰਗਾਂ ਨੂੰ। ਇੱਥੇ ਰੱਖੋ। ਸੋ ਬਹੁਤ ਸਾਰਾ ਪਿਆਰ ਸਾਡੇ ਕਾਕਾ ਕੋਹਲੀ ਜੀ, ਬਹੁਤ ਵਧੀਆ ਲੱਗਦਾ। ਝੂਠ ਤੇ ਪਖੰਡ ਦਾ ਨੀ ਕਾਠ ਚੱਲਦਾ, ਲੈਂਦਾ ਏ ਹਿਸਾਬ ਉਹ ਪਲ ਪਲ ਦਾ। ਝੂਠ ਤੇ ਪਖੰਡ।
ਦਾ ਨੀ ਪਾਠ ਚੱਲਦਾ, ਲੈਂਦਾ ਏ ਹਿਸਾਬ ਉਹ ਪਲ ਪਲ ਦਾ। ਹੋ ਝੂਠ ਤੇ ਪਖੰਡ ਦਾ ਨੀ ਪਾਠ ਚੱਲਦਾ, ਲੈਂਦਾ ਏ ਹਿਸਾਬ ਉਹ ਪਲ ਪਲ ਦਾ। ਹੋ ਮਿਲਦਾ ਨੀ ਰੱਬ ਤੇਲ ਪਾ ਕੇ ਜੰਡਾਂ ਨੂੰ। ਇਹ ਕੌਣ ਜਾਣਦਾ ਏ, ਕੌਣ ਜਾਣਦਾ ਏ ਰੱਬ ਦੀਆਂ ਰੰਗਾਂ ਨੂੰ? ਕੌਣ ਜਾਣਦਾ ਏ ਦਾਤਾ ਦੀਆਂ ਰੰਗਾਂ? ਕੌਣ ਜਾਣਦਾ ਏ ਰੱਬ ਦੀਆਂ ਰੰਗਾਂ ਨੂੰ? ਕੌਣ ਜਾਣਦਾ ਏ ਦਾਤਾ ਦੀਆਂ ਰੰਗਾਂ ਨੂੰ? ਕੀ ਬਾਤ ਹੈ ਜੀ। ਉਹ ਅਰਸ਼ਾਂ ਤੋਂ ਝੱਟ ਫਰਸ਼ਾਂ ਤੇ ਲਾ ਦੇਵੇ, ਰੰਗ ਨੂੰ ਜਾਏ ਤਾਜ ਤੇ ਬਿਠਾ ਦੇਵੇ। ਜਿਓ ਅਰਸ਼ਾਂ ਤੋਂ ਝੱਟ ਫਰਸ਼ਾਂ ਤੇ ਲਾ ਦੇਵੇ, ਰੰਗ ਨੂੰ ਜਾਏ ਤਾਜ ਤੇ ਬਿਠਾ ਦੇਵੇ। ਹੋ ਅਰਸ਼ਾਂ ਤੋਂ ਝੱਟ ਫਰਸ਼ਾਂ ਤੇ ਲਾ ਦੇਵੇ, ਰੰਗ ਨੂੰ ਜਾਏ ਤਾਜ ਤੇ ਬਿਠਾ ਦੇਵੇ। ਹੋ ਕੀ ਪਤਾ ਕਦੋਂ ਕੱਟ ਦੇਵੇ ਖੰਭਾਂ ਨੂੰ। ਕੌਣ ਜਾਣਦਾ ਏ, ਕੌਣ ਜਾਣਦਾ ਏ ਦਾਤਾ ਦੀਆਂ ਰੰਗਾਂ ਨੂੰ? ਕੌਣ ਜਾਣਦਾ ਏ ਰੱਬ ਦੀਆਂ ਰੰਗਾਂ ਨੂੰ? ਕੌਣ ਜਾਣਦਾ ਏ ਅੱਲਾ ਦੀਆਂ ਰੰਗਾਂ ਨੂੰ? ਜੀਓ ਏ ਏ ਏ ਕਿਆ ਬਾਤ ਹੈ ਜੀ। ਜੀਓ ਚੌਂਤੀ ਵਾਲਾ ਸਭ ਦਾ ਜੋ ਭਲਾ ਚਾਹੁੰਦਾ ਹੈ, ਮਿਹਨਤਾਂ ਨੂੰ ਤੇਜੀ ਰੱਬ ਫਲ ਲਾਉਂਦਾ ਏ। ਚੌਂਤੀ ਵਾਲਾ ਸਭ ਦਾ ਜੋ ਭਲਾ ਚਾਹੁੰਦਾ ਹੈ, ਮਿਹਨਤਾਂ ਨੂੰ ਤੇਜੀ ਰੱਬ ਫਲ ਲਾਉਂਦਾ ਏ। ਹੋ ਚੌਂਤੀ ਵਾਲਾ ਸਭ ਦਾ ਜੋ ਭਲਾ ਚਾਹੁੰਦਾ ਹੈ, ਮਿਹਨਤਾਂ ਨੂੰ ਤੇਜੀ ਰੱਬ ਫਲ ਲਾਉਂਦਾ ਏ। ਪੂਰਿਆਂ ਜੋ ਕਰੇ ਸਭ ਦੀਆਂ ਮੰਗਾਂ ਨੂੰ। ਫਿਰ ਕੌਣ ਜਾਣਦਾ ਏ, ਕੌਣ ਜਾਣਦਾ ਏ ਰੱਬ ਦੀਆਂ ਰੰਗਾਂ ਨੂੰ? ਕੌਣ ਜਾਣਦਾ ਏ ਦਾਤਾ ਦੀਆਂ ਰੰਗਾਂ ਨੂੰ? ਕੌਣ ਜਾਣਦਾ ਏ ਰੱਬ ਦੀਆਂ ਰੰਗਾਂ ਨੂੰ? ਸੱਚੀ ਕੌਣ ਜਾਣਦਾ ਏ ਦਾਤਾ ਦੀਆਂ ਰੰਗਾਂ ਨੂੰ? ਸੋ ਤਾੜੀ ਬਾਰੇ ਕੀ ਖਿਆਲ ਹੈ? ਸੋ ਸਾਡੇ ਟੋਨੀ ਗਿੱਲ ਜੀ ਬਾਈ ਜੀ, ਸਾਡੇ ਰਾਜ ਮੈਡਮ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਜਿੰਨਾ ਸਤਿਕਾਰ ਦਿੱਤਾ ਤੁਸਾਂ, ਇੱਕ ਕਹਿੰਦੇ ਧੀ ਦੇਣੀ ਦਾ ਮਾਣ ਰੱਖਿਆ, ਸੋ ਬਹੁਤ ਬਹੁਤ ਸ਼ੁਕਰੀਆ। ਕਹਿੰਦੇ ਇੱਜ਼ਤ ਦਾ ਮੁੱਲ ਹੁੰਦਾ ਵੱਧ ਕਰੋੜਾਂ ਲੱਖਾਂ ਤੋਂ। ਮੇਰਾ ਗੀਤ ਪਿੱਛੇ ਬਹੁਤ ਸੋਹਣਾ ਚੱਲਿਆ ਸੀ। ਕਹਿੰਦੇ ਇੱਜ਼ਤ ਦਾ ਮੁੱਲ ਹੁੰਦਾ ਵੱਧ ਕਰੋੜਾਂ ਲੱਖਾਂ ਤੋਂ, ਧੀ ਹੋਵੇ ਮੁਟਿਆਰ ਨਾ ਓਲੇ ਕਰੀਏ ਅੱਖਾਂ ਤੋਂ। ਸੋ ਸਾਡੇ ਰਾਈਟਰ ਬਹੁਤ ਵਧੀਆ ਬੈਠੇ ਜੀ, ਸਮਝ ਆਉਂਦੀ ਹੈ ਮੇਰੀ? ਤਾੜੀ ਲਾ ਦਿਓ ਫਿਰ ਰੱਬ ਦੇ ਨਾਂ ਤੇ। ਢਾਈ ਰੱਖਣਾ ਵਿੱਚ ਮੈਂ 27 ਅੰਤਰੇ ਗਾਉਣਾ।
ਹੋ ਇੱਜ਼ਤ ਦਾ ਮੁੱਲ ਹੁੰਦਾ ਵੱਧ ਕਰੋੜਾਂ ਲੱਖਾਂ ਤੋਂ, ਇੱਜ਼ਤ ਦਾ ਮੁੱਲ ਹੁੰਦਾ ਵੱਧ ਕਰੋੜਾਂ ਲੱਖਾਂ ਤੋਂ। ਧੀ ਹੋਵੇ ਮੁਟਿਆਰ ਨਾ ਓਲੇ ਕਰੀਏ ਅੱਖਾਂ ਤੋਂ, ਧੀ ਹੋਵੇ ਮੁਟਿਆਰ ਨਾ ਓਲੇ ਕਰੀਏ ਅੱਖਾਂ ਤੋਂ। ਇੱਜ਼ਤ ਦਾ ਮੁੱਲ ਹੁੰਦਾ ਵੱਧ ਕਰੋੜਾਂ ਲੱਖਾਂ ਤੋਂ, ਇੱਜ਼ਤ ਦਾ ਮੁੱਲ ਹੁੰਦਾ ਵੱਧ ਕਰੋੜਾਂ ਲੱਖਾਂ ਤੋਂ। ਧੀ ਹੋਵੇ ਮੁਟਿਆਰ ਨਾ ਓਲੇ ਕਰੀਏ ਅੱਖਾਂ ਤੋਂ, ਧੀ ਹੋਵੇ ਮੁਟਿਆਰ ਨਾ ਓਲੇ ਕਰੀਏ ਅੱਖਾਂ ਤੋਂ। ਹੋ ਯਾਰ ਬਣਾ ਕੇ ਯਾਰ ਦੀ ਕਦੇ ਪਿੱਠ ਤਕਾਈਏ ਨਾ, ਕਰ ਭੈਣ ਹੋਵੇ ਮੁਟਿਆਰ ਤਾਂ ਬਹੁਤੇ ਯਾਰ ਬਣਾਈਏ ਨਾ। ਹੋ ਯਾਰ ਬਣਾ ਕੇ ਯਾਰ ਦੀ ਕਦੇ ਪਿੱਠ ਤਕਾਈਏ ਨਾ, ਕਰ ਭੈਣ ਹੋਵੇ ਮੁਟਿਆਰ ਤਾਂ ਬਹੁਤੇ ਯਾਰ ਬਣਾਈਏ ਨਾ। ਰੱਖੀਏ ਇੱਜ਼ਤ ਬਚਾ ਕੇ ਭੈਣੇ ਜੱਗ ਦੀ ਅੱਖਾਂ ਤੋਂ, ਧੀ ਹੋਵੇ ਮੁਟਿਆਰ ਨਾ ਓਲੇ ਕਰੀਏ ਅੱਖਾਂ ਤੋਂ, ਧੀ ਹੋਵੇ ਮੁਟਿਆਰ ਨਾ ਓਲੇ ਕਰੀਏ ਅੱਖਾਂ ਤੋਂ। ਯੋ ਇਸਰਾ ਪੂਰਨ ਭਗਤ ਨ ਕਿਧਰੇ ਦੁੱਲਾ ਭੱਟੀ ਹੈ, ਓਏ ਕੰਧਾ ਲਾ ਕੇ ਨਗੇਜ ਦਿਖਾ ਕੇ ਖਾਂਦੇ ਖੱਟੀ ਹੈ। ਹੋ ਇਚਰਾ ਪੂਰਨ ਭਗਤ ਨ ਕਿਧਰੇ ਦੁੱਲਾ ਭੱਟੀ ਹੈ, ਕੰਧਾ ਲਾ ਕੇ ਨਗੇਜ ਦਿਖਾ ਕੇ ਖਾਂਦੇ ਕੱਟੀ ਏ। ਤੇਜੀ ਨਾ ਪਿੰਗਲੀਆਂ ਰੌਣਕ ਉੱਡ ਗਈ ਸੱਥਾਂ ਚੋਂ, ਧੀ ਹੋਵੇ ਮੁਟਿਆਰ ਨਾ ਓਲੇ ਕਰੀਏ ਅੱਖਾਂ ਤੋਂ, ਧੀ ਹੋਵੇ ਮੁਟਿਆਰ ਨਾ ਓਲੇ ਕਰੀਏ ਅੱਖਾਂ ਤੋਂ, ਧੀ ਹੋਵੇ ਮੁਟਿਆਰ ਨਾ ਓਲੇ ਕਰੀਏ ਅੱਖਾਂ ਤੋਂ। ਸੋ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਜਿਉਂਦੇ ਰਹੋ ਜੀ।
ਚੀਮਾ ਕੱਢ ਕੇ ਲਈ ਰਾਜੇ ਸ਼ੈਂਕ ਯਾਰ, ਉਧਰ ਰੋਜੇ ਵਾਲੇ ਕੱਢ ਕੇ ਲਈ ਸ਼ੈਂਕ।
ਰੋਜੇ ਦੇ ਤੇ ਬਾਬਾ ਜੀ ਦੇ ਕੱਢ ਲੈ।
ਚੀਮਾ ਬਾਈ ਉਦੋਂ ਬਾਅਦ ਉਹ
ਰੇਸ਼ਮ ਪੱਟੀ,
ਸੋ ਮੈਂ ਬੇਨਤੀ ਕਰਾਂਗਾ ਸਾਡੇ ਬਾਈ ਨੂੰ, ਬਾਈ ਚੀਮਾ ਜੀ,
ਉਦੋਂ ਬਾਅਦ ਰੇਸ਼ਮ ਭੱਟੀ।
ਤੇ ਉਸ ਤੋਂ ਬਾਅਦ ਰੇਸ਼ਮ ਭੱਟੀ ਜੀ ਰੈਡੀ ਰਹਿਣ।
ਰੈਡੀ ਹੈ
ਆ ਜਾ ਆ ਜਾ।
ਸੋ ਆਜੋ ਜੀ।
ਚੀਮਾ ਬਾਈ ਜੀ ਵੀ ਨਾਲ ਦੀ ਨਾਲ ਹੀ ਹਾਜ਼ਰ ਹੋਣ।
ਉਸ ਤੋਂ ਬਾਅਦ ਚੀਮਾ ਬਾਰੇ ਬਾਈ ਵੀ ਆ ਜਾਓ, ਰੈਡੀ ਆ ਬਸ ਇਹ ਤੋਂ ਬਾਅਦ।
ਸੋ ਜਿੰਨਾ ਸਮਾਂ, ਸੋ ਪਲੀਜ਼ ਓਨਾ ਹੀ, ਕਿਉਂਕਿ ਹੱਥ ਤੋਂ ਗਾਂਹ ਗੁੱਟ ਨੂੰ ਨਾ ਜਾਇਆ ਕਰੋ, ਮੈਂ ਬੇਨਤੀ ਕਰਦਾ, ਕਿਉਂਕਿ ਸਾਰੇ ਆਪਾਂ ਨੂੰ ਇੱਕੋ ਜਿਹੇ ਆ, ਇੱਕ ਹਾਜ਼ਰੀ ਹੈ ਔਰ ਸਾਰਿਆਂ ਨੇ ਬਸ ਦਰਬਾਰ ਦੇ ਵਿੱਚ ਹਾਜ਼ਰੀ ਲਾਉਣੀ ਹੈ ਜੀ।
ਹੈਲੋ ਹੈਲੋ, ਮੇਰੇ ਪਰਮ ਸਤਿਕਾਰਮਾਨ ਦੂਰੋਂ ਨੇੜੇ ਆਏ ਸਾਧ ਸੰਗਤ ਜੀ, ਬਹਿ ਜਾ ਭੈਣੇ। ਮੇਰੇ ਉਸਤਾਦ ਬਾਈ ਪਾਲੀ ਦੇ ਤਵਾਲੀਆ, ਕਿਉਂਕਿ ਭੈਣਾਂ ਖਿੱਚ ਬਾਲੀ ਕਰਦੀਆਂ, ਤੁਹਾਡੇ ਵਾਸਤੇ ਲਾ ਦੇਣਾ ਗੀਤ। ਹਰ ਨਸ਼ੇ ਦਾ ਮਾਹੀ ਆਦੀ ਤੇ ਹੱਥੀ ਧੀ ਦੀ ਕਰੀ ਬਰਬਾਦੀ, ਦੱਸ ਇਹਨਾਂ ਦਾ ਦੇਣਾ ਕੀ ਸੀ ਤੈਂ ਬਾਬਲਾ ਵੇ। ਕਰਤਾ ਹੋ ਗਿਆ ਗਹਿਣੇ ਰਹਿ ਗਈ ਮੈਂ ਬਾਬਲਾ ਵੇ। ਕਰਤਾ ਹੋ ਗਿਆ ਗਹਿਣੇ ਰਹਿ ਗਈ ਮੈਂ ਬਾਬਲਾ ਵੇ। ਹਾਏ ਹੁਣ ਨੀ ਖਹਿੜਾ ਛੱਡਦਾ ਮਾਹੀ ਜੂਏ ਸੱਟੇ ਦਾ, ਨਾਮ ਨਿਸ਼ਾਨ ਮਟਾਤਾ ਵੇਚ ਕੇ ਗਹਿਣੇ ਗੱਟੇ ਦਾ। ਬੱਕਰੀ ਦੇ ਮੁੱਲ ਦੇ ਆਇਆ, ਬੱਕਰੀ ਦੇ ਮੁੱਲ ਦੇ ਆਇਆ, ਚੱਲ ਮੈਂ ਬਾਬਲਾ ਵੇ। ਕਰਤਾ ਹੋ ਗਿਆ ਗਹਿਣੇ ਰਹਿ ਗਈ ਮੈਂ ਬਾਬਲਾ ਵੇ। ਕਰਤਾ ਹੋ ਗਿਆ ਗਹਿਣੇ ਰਹਿ ਗਈ ਮੈਂ ਬਾਬਲਾ ਵੇ। ਹਾਏ ਸਿੱਧੇ ਮੂੰਹ ਮੈਨੂੰ ਇਹ ਅਣਬਲਾਉਂਦਾ ਏ, ਸਗਾ ਰਾਤ ਨੂੰ ਆ ਕੇ ਸੌ ਸੌ ਤੁਮਤਾਂ ਲਾਉਂਦਾ ਏ। ਸਗਾ ਰਾਤ ਨੂੰ ਆ ਕੇ ਸੌ ਸੌ ਤੁਮਤਾਂ ਲਾਉਂਦਾ ਏ। ਰੋਲੀ ਨੀ ਪੱਗ ਪੈਰੀ ਤੇਰੀ ਮੈਂ ਬਾਬਲਾ ਵੇ। ਕਰਤਾ ਹੋ ਗਿਆ ਗਹਿਣੇ ਰਹਿ ਗਈ ਮੈਂ ਬਾਬਲਾ ਵੇ। ਕਰਤਾ ਹੋ ਗਿਆ ਗਹਿਣੇ ਰਹਿ ਗਈ ਮੈਂ ਬਾਬਲਾ ਵੇ।
ਕੀ ਕੀ ਤੈਨੂੰ ਦੱਸਾਂ ਵੇ ਮੈਂ ਔਗਣ ਢੋਲਣ ਦੇ, ਰੱਬ ਕਰਕੇ ਮਰ ਜਾਵਣ ਦੋਨੋਂ ਪੁੱਤ ਵਿਚੋਲਣ ਦੇ, ਰੱਬ ਕਰਕੇ ਮਰ ਜਾਵਣ ਦੋਨੋਂ ਪੁੱਤ ਵਿਚੋਲਣ ਦੇ। ਦਿੰਦੀ ਸੀ ਦਲਾਸੇ ਨਾ ਕਰਦੀ ਸੈਂ ਬਾਬਲਾ ਵੇ, ਕਰਤਾ ਹੋ ਗਿਆ ਗਹਿਣੇ ਰਹਿ ਗਈ ਮੈਂ ਬਾਬਲਾ ਵੇ, ਕਰਤਾ ਹੋ ਗਿਆ ਗਹਿਣੇ ਰਹਿ ਗਈ ਮੈਂ ਬਾਬਲਾ ਵੇ। ਮੈਂ ਰੋਵਾ ਰੇਸ਼ਮ ਪੈ ਗਿਆ ਬਾਹਾਂ ਤੇ ਰਹਿਣਾ, ਗੱਲ ਦਰੋਬਤੀ ਵਾਲੀ ਆ ਇੱਕ ਦਿਨ ਹੋਣੀ ਮੇਰੇ ਨਾਲ, ਹਾਏ ਗੱਲ ਦਰੋਬਤੀ ਵਾਲੀ ਆ ਇੱਕ ਦਿਨ ਹੋਣੀ ਮੇਰੇ ਨਾਲ। ਕਹਿ ਹੋਣੀ ਨੂੰ ਲੰਗਾ ਦੱਸਦੇ ਕਹਿ ਬਾਬਲਾ ਵੇ, ਕਰਤਾ ਹੋ ਗਿਆ ਗਹਿਣੇ ਰਹਿ ਗਈ ਮੈਂ ਬਾਬਲਾ ਵੇ, ਕਰਤਾ ਹੋ ਗਿਆ ਗਹਿਣੇ ਰਹਿ ਗਈ ਮੈਂ ਬਾਬਲਾ ਵੇ, ਹਾਏ ਕਰਤਾ ਹੋ ਗਿਆ ਗਹਿਣੇ ਰਹਿ ਗਈ ਮੈਂ ਬਾਬਲਾ ਵੇ। ਜੇ ਭੈਣੇ ਵਧੀਆ ਲੱਗਾ ਤਾਂ ਤਾੜੀ ਲਾ ਦਿਓ। ਮੇਰੇ ਕੋਲ ਇੰਨਾ ਕੁ ਟਾਈਮ ਹੈ, ਬਾਈ ਜੀ ਚੀਮਾ ਜੀ ਬੈਠੇ ਆ, ਮੈਂ ਤਾਂ ਆਪ ਸੁਣਨਾ ਸੀ ਉਹਨਾਂ ਨੂੰ। ਇੰਨਾ ਕੋ ਕਸ ਕਹਿੰਦੇ ਹੋਏ ਖਿਮਾ ਤੇ ਛੱਡ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਸਰ ਸਾਡੇ ਰੇਸ਼ਮ ਪੱਟੀ ਜੀ। ਸੋ ਮੈਂ ਬੇਨਤੀ ਕਰਾਂਗਾ ਹੁਣ ਬਾਈ ਚੀਮਾ ਜੀ ਤੇ ਦੀਪ ਅਮਨ ਜੀ। ਸੋ ਉਸ ਤੋਂ ਬਾਅਦ ਸਾਡਾ ਵੀਰ ਏਡੀ ਅਮਨ ਔਰ ਏਡੀ ਰਹਿਣ, ਔਰ ਉਸ ਤੋਂ ਬਾਅਦ ਸਾਡਾ ਪਿਆਰਾ ਵੀਰ ਅਮਨ ਜੀ, ਕਿਉਂਕਿ ਕੋਈ ਵੀ ਸਟੇਜ ਹੈ ਮਿਰਜ਼ੇ ਤੋਂ ਬਿਨਾਂ ਖਾਲੀ ਹੁੰਦੀ ਹੈ। ਸੋ ਇੱਕ ਬਹੁਤ ਹੀ ਫਨਕਾਰ ਅਸੀਂ ਲਕੋਈ ਬੈਠੇ ਹਾਂ, ਉਹ ਤੁਹਾਨੂੰ ਲਾਸਟ ਤੇ ਛੱਡਣਾ ਹੈ। ਬਾਈ ਚੀਮਾ ਔਰ ਦੀਪ ਅਮਨ ਜੀ। ਹਾਂਜੀ।
ਹਲ ਹਲ ਪਰਮ ਸਤਿਕਾਰਯੋਗ ਬਾਬਾ ਜੀ ਦੇ ਦਰਬਾਰ ਦੀ ਹਾਜ਼ਰੀ ਭਰੇ ਜਿੰਨੀ ਵੀ ਸੰਗਤ ਹੈ, ਸਿਆਣੇ ਬਜ਼ੁਰਗ, ਹਾਣੀ ਵੀਰ, ਛੋਟੇ ਛੋਟੇ ਬੱਚੇ, ਸਾਡੀਆਂ ਧੀਆਂ, ਸਾਡੀਆਂ ਮਾਤਾਵਾਂ, ਮੇਰੀਆਂ ਭੈਣਾਂ, ਜਿੰਨੇ ਵੀ ਕਲਮ ਚੱਲ ਕੇ ਇਸ ਬਾਬਾ ਜੀ ਦੇ ਦਰਬਾਰ ਤੇ ਤੁਸੀਂ ਪਹੁੰਚੇ ਹੋ, ਬਾਬਾ ਜੀ ਤੁਹਾਨੂੰ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ਣ। ਜਿੰਨੇ ਵੀ ਕਲਾਕਾਰਾਂ ਨੇ ਮੇਰੇ ਤੋਂ ਪਹਿਲਾਂ ਹਾਜ਼ਰੀ ਲਵਾਈ ਹੈ ਤੇ ਮੇਰੇ ਤੋਂ ਬਾਅਦ ਚ ਲਵਾਉਣੀ ਹੈ, ਬਾਬਾ ਜੀ ਸਭ ਨੂੰ ਸੁਰਤਾਲ ਦੇ ਨਾਲ ਨਿਵਾਜਣ। ਮੇਰੇ ਬਹੁਤ ਹੀ ਸਤਿਕਾਰਯੋਗ ਕੁਲਦੀਪ ਨਥਾਣਾ ਜੀ, ਜਿਹੜੇ ਮੇਰੇ ਗੀਤਾਂ ਦੀ ਵੀਡੀਓ ਕਰਦੇ ਆ, ਸਾਡਾ ਛੋਟਾ ਵੀਰ, ਸਟੇਜਾਂ ਤੇ ਇਕੱਠੇ ਹੁੰਦੇ ਆ ਮੇਰੇ ਸਾਜੀ ਵੀਰ, ਕਿਉਂਕਿ ਕਲਾਕਾਰ ਦੇ ਲਈ ਦੋ ਚੀਜ਼ਾਂ, ਦੋ ਫਰ ਹੈ, ਇੱਕ ਸਾਊਂਡ ਤੇ ਇੱਕ ਸਾਜੀ। ਸੋ ਵੀਰ ਜੀ ਬੰਨ ਕੇ ਚੱਲਣਾ ਥੋੜਾ ਜਿਹਾ। ਔਰ ਤੁਸੀਂ ਤਕਰੀਬਨ ਸਾਡੀਆਂ ਭੈਣਾਂ ਬੈਠੀਆਂ, ਮੇਰੀਆਂ ਧੀਆਂ ਕਹਿੰਦੀਆਂ ਬਾਈ ਜੀ ਤੁਹਾਨੂੰ ਸੁਣ ਕੇ ਜਾਣਾ, ਇੰਦਗੜ੍ਹ ਤੁਹਾਨੂੰ ਸੁਣਦੇ ਆ। ਬਾਬਾ ਜੀ ਦਰਬਾਰ ਦੀ ਤੇ ਇੰਦਗੜ੍ਹ ਸਰਕਾਰ ਦੀ ਦਰਬਾਰ ਦੀ ਖੁੱਲ੍ਹ ਕੇ ਤਾੜੀ ਮਾਰ ਦਿਓ, ਕਿਉਂਕਿ ਤੁਸੀਂ ਉੱਥੇ ਮੈਨੂੰ ਮਿਲਦੇ ਹੋ। ਮੈਂ ਤੁਹਾਡਾ ਬਣਾਇਆ ਹੋਇਆ ਚੀਮਾ ਤੇ ਆ ਸਾਜੀਆਂ ਦਾ ਤੇ ਸਾਊਂਡ ਵਾਲੇ ਦਾ ਚੀਮਾ ਕੱਖ ਨਹੀਂ ਹੈ, ਚੀਮਾ ਤੁਹਾਡੇ ਚਰਨਾਂ ਦੀ ਖਾਕ ਹੈ। ਗੀਤਕਾਰਾਂ ਦੀ ਦੁਨੀਆ ਦੇ ਵਿੱਚੋਂ ਕਹਿੰਦੇ ਜੇ ਰੁੱਸ ਗਿਆ ਤੇਥੋਂ ਮਨਾਇਆ ਨਹੀਂ ਉਹ ਜਾਣਾ, ਬੜੀ ਜਿੱਦ ਦਾ ਪੱਕਾ ਨਹੀਂ ਇਹ ਛਿੰਦਰ ਨਥਾਣਾ। ਰੋਟੀ ਉਹਨੂੰ ਤੂੰ ਫੜਾ ਦਿਆ ਕਰ ਆਪ ਚੁੱਕ ਕੇ, ਘੁੱਗੀ ਦਿਆਂ ਆਂਡਿਆਂ ਨੂੰ ਪੈਂਦਾ ਜਿਵੇਂ ਕਾਂ, ਤੈਨੂੰ ਪੈ ਜੇ ਨਾ ਰਕਾਨੇ ਛੜਾ ਜੇ ਟੁੱਟ ਕੇ। ਮੇਰੇ ਬਾਪੂ ਜੀ ਛਿੰਦਰ ਨਥਾਣਾ ਜੀ, ਜਿਨ੍ਹਾਂ ਦੇ ਲਿਖੇ ਕਲਮ ਚੋਂ ਲਿਖੇ ਉਹ ਗੀਤ ਮੈਂ ਗਾਉਣਾ। ਕਹਿੰਦੇ ਮੈਂ ਵੀ ਫੌਜ ਵਿੱਚ ਭਰਤੀ, ਛੇਤੀ ਪੈਨਸ਼ਨ ਆਊਗਾ, ਫਿਕਰ ਕਰੀ ਨਾ ਤੇਰੇ ਸਾਰੇ ਸ਼ੌਂਕ ਪੁਗਾਊਂਗਾ। ਤੂੰ ਬੇਬੇ ਨੂੰ ਦੱਸ ਕੇ ਛੇੜ ਨਾ ਦਈਂ ਸਿਆਪਾ ਨੀ, ਫਿਰ ਝੂਠ ਕਦੇ ਨਾ ਬੋਲੇ ਪੂਲੀ ਵਾਲਾ ਫੌਜੀ ਕਾਕਾ ਨੀ। ਮੇਰੇ ਗੀਤਕਾਰ ਬਾਈ ਜੀ, ਇਹਨਾਂ ਦਾ ਵੀ ਮੋਸਟ welcome, ਧੰਨਵਾਦ ਹੈ। ਸਾਡਾ ਗੁਰਸੇਵਕ ਘੋਲੀਆ, ਜਿੰਨੇ ਵੀ ਇਸ ਦਰਬਾਰ ਤੇ ਪਹੁੰਚੇ ਆ, ਜਿੰਨੇ ਕਲਾਕਾਰ, ਸੋ ਜਿਨ੍ਹਾਂ ਦਾ ਨਾਂ ਨਹੀਂ ਲਿਆ ਜਾਂਦਾ, ਸੋ ਮਾਫੀ ਚਾਹੁੰਦਾ ਸਾਡੇ ਟੋਨੀ ਗਿੱਲ ਬਾਈ ਦੀ। ਚਲੋ ਸਭ ਤੋਂ ਪਹਿਲਾਂ ਬਾਬੇ ਦੇ ਦਰਬਾਰ ਦੀ ਹਾਜ਼ਰੀ, ਜਿੰਨਾ ਸਮਾਂ ਦਿੱਤਾ ਓਨੇ ਸਮੇਂ ਦਾਇਰੇ ਵਿੱਚ ਰਹਿ ਗਏ, ਕਿਉਂਕਿ ਸਮਾਂ ਪਹਿਲੇ ਬਹੁਤ ਹੋ ਗਿਆ। ਲਓ ਪੇਸ਼ ਕਰਨ ਲੱਗਾ ਬਾਬੇ ਦੇ ਦਰਬਾਰ ਦੀ ਗੱਲ। ਹਾਂਜੀ, ਪਹਾੜੀ ਤੇ ਉੱਥੇ ਕਰ ਤੂੰ।
ਇੱਕ ਬਾਈ ਕਾਫੀ ਲੰਬੇ ਸਮੇਂ ਤੋਂ ਬਾਬਾ ਜੀ ਦੇ ਦਰਬਾਰ ਦੀ ਹਾਜ਼ਰੀ ਭਰਦਾ ਹੁੰਦਾ ਹੈ, ਸੇਵਾ ਕਰਦਾ ਹੁੰਦਾ ਹੈ। ਕਿਸਮਤ ਦੇ ਦਰਵਾਜ਼ੇ ਖੁੱਲ ਜਾਂਦੇ ਆ, ਬਾਈ ਟਰਾਲਾ ਪਾ ਲੈਂਦਾ। ਜਦੋਂ ਆਪਾਂ ਕੋਈ ਨਵੀਂ ਗੱਡੀ ਪਾਉਨੇ ਆ ਜਾਂ ਮਸ਼ੀਨਰੀ ਲੈਂਦੇ ਆ, ਸਾਡੇ ਦਿਲ 'ਚ ਬੜਾ ਚਾਅ ਹੁੰਦਾ ਹੈ ਅਸੀਂ ਕਿਸੇ ਧਾਰਮਿਕ ਜਗ੍ਹਾ ਤੇ ਮਸ਼ੀਨਰੀ ਜਾਂ ਗੱਡੀ ਹੈ ਜਾਂ ਟਰੱਕ ਹੈ ਜਾਂ ਟਰੈਕਟਰ ਲੈ ਕੇ ਜਾਈਏ। ਹੁਣ ਜਦੋਂ ਗੱਡੀ ਲੈ ਲੈਂਦਾ ਤੇ ਬਾਈ ਦੇ ਜ਼ਰੂਰੀ ਟੈਲੀਫੋਨ ਖੜਕ ਜਾਂਦਾ ਹੈ। ਬਾਈ ਦੀ ਸਾਲੀ ਫੋਨ ਲਾ ਕੇ ਜੀਜੇ ਨੂੰ ਪੁੱਛਦੇ, ਜੀਜਾ ਤੂੰ ਨਵਾਂ ਟਰਾਲਾ ਪਾਇਆ ਤੇ ਤੂੰ ਪੀਰਾਂ ਦੇ ਦਰਬਾਰ ਤੇ ਜਾਣਾ, ਕਿਹਨੂੰ ਕਿਹਨੂੰ ਨਾਲ ਲੈ ਕੇ ਜਾਏਗਾ? ਹੁਣ ਬਾਈ ਜੀਜਾ ਕੀ ਦੱਸਦਾ ਤੇ ਸਾਲੀ ਕੀ ਪੁੱਛਦੀ ਹੈ, ਲੋ ਪੇਸ਼ ਕਰਨ ਲੱਗਾ। ਹਾਂਜੀ
ਹਾਏ ਨਵੀਂ ਗੱਡੀ ਪਾਈ ਜੀਜਾ ਤੈਨੂੰ ਵੇ ਵਧਾਈ, ਵੇ ਖੁਸ਼ਖਬਰੀ ਤਾਂ ਮੈਨੂੰ ਫੋਨ ਉੱਤੇ ਆਈ। ਨਵੀਂ ਗੱਡੀ ਪਾਈ ਜੀਜਾ ਤੈਨੂੰ ਵੇ ਵਧਾਈ, ਖੁਸ਼ਖਬਰੀ ਵੇ ਮੈਨੂੰ ਫੋਨ ਉੱਤੇ ਆਈ। ਨਵੀਂ ਗੱਡੀ ਪਾਈ ਜੀਜਾ ਤੈਨੂੰ ਵੇ ਵਧਾਈ, ਖੁਸ਼ਖਬਰੀ ਵੇ ਮੈਨੂੰ ਫੋਨ ਉੱਤੇ ਆਈ। ਮੂੰਹ ਮਿੱਠਾ ਕਦੋਂ ਤੂੰ ਕਰਾਵੇਂਗਾ, ਕਰਾਵੇਂਗਾ ਵੇ ਮੈਨੂੰ ਨਾਲ ਲੈ ਕੇ ਚੱਲੀ। ਮੱਥਾ ਪੀਰਾਂ ਦੇ ਟਿਕਾਣੇ ਜਦੋਂ ਜਾਵੇਂਗਾ ਵੇ ਮੈਨੂੰ ਨਾਲ ਲੈ ਕੇ ਚੱਲੀ। ਮੱਥਾ ਪੀਰਾਂ ਦੇ ਟਿਕਾਣੇ ਜਦੋਂ ਜਾਵੇਂਗਾ ਵੇ ਮੈਨੂੰ ਨਾਲ ਲੈ ਕੇ ਚੱਲੀ।
ਸਾਲੀਏ ਟਰਾਲਾ ਤੇਰੇ ਜੀਜੇ ਨੇ ਤਾਂ ਪਾ ਲਿਆ, ਕੀਤੀ ਦਰਬਾਰ ਸੇਵਾ ਜੱਗ ਨੂੰ ਦਿਖਾ ਲਿਆ। ਸਾਲੀਏ ਟਰਾਲਾ ਤੇਰੇ ਜੀਜੇ ਨੇ ਤਾਂ ਪਾ ਲਿਆ, ਕੀਤੀ ਦਰਬਾਰ ਸੇਵਾ ਜੱਗ ਨੂੰ ਦਿਖਾ ਲਿਆ। ਚੱਕ ਵੀ ਦਰ ਤੇ ਚੜਾਊਂਗਾ ਚੜਾਊਂਗਾ ਆਉਂਦੇ ਵੀਰਵਾਰ ਸਾਲੀਏ, ਸਾਰਾ ਪਰਿਵਾਰ ਲੈ ਕੇ ਜਾਊਂਗਾ। ਆਉਂਦੇ ਵੀਰਵਾਰ ਸਾਲੀਏ, ਸਾਰਾ ਹੀ ਟੱਬਰ ਲੈ ਕੇ ਜਾਊਂਗਾ ਆਉਂਦੀ 11ਵੀਂ ਨੂੰ ਸਾਲੀਏ।
ਨਵੀਂ ਗੱਡੀ ਪਾਈ ਜੀਜਾ ਤੈਨੂੰ ਵੇ ਵਧਾਈ, ਖੁਸ਼ਖਬਰੀ ਵੇ ਮੈਨੂੰ ਫੋਨ ਉੱਤੇ ਆਈ। ਨਵੀਂ ਗੱਡੀ ਪਾਈ ਜੀਜਾ ਤੈਨੂੰ ਵੇ ਵਧਾਈ, ਖੁਸ਼ਖਬਰੀ ਵੇ ਮੈਨੂੰ ਫੋਨ ਉੱਤੇ ਆਈ। ਮੂੰਹ ਮਿੱਠਾ ਕਦੋਂ ਤੂੰ ਕਰਾਵੇਂਗਾ, ਕਰਾਵੇਂਗਾ ਵੇ ਮੈਨੂੰ ਨਾਲ ਲੈ ਕੇ ਚੱਲੀ। ਮੱਥਾ ਪੀਰਾਂ ਦੇ ਟਿਕਾਣੇ ਜਦੋਂ ਜਾਵੇਂਗਾ ਵੇ ਮੈਨੂੰ ਨਾਲ ਲੈ ਕੇ ਚੱਲੀ। ਮੱਥਾ ਪੀਰਾਂ ਦੇ ਟਿਕਾਣੇ ਜਦੋਂ ਜਾਵੇਂਗਾ ਵੇ ਮੈਨੂੰ ਨਾਲ ਲੈ ਕੇ ਚੱਲੀ।
ਸਾਲੀਏ ਟਰਾਲਾ ਤੇਰੇ ਜੀਜੇ ਨੇ ਤਾਂ ਪਾ ਲਿਆ, ਕੀਤੀ ਦਰਬਾਰ ਸੇਵਾ ਜੱਗ ਨੂੰ ਦਿਖਾ ਲਿਆ। ਖਾਲੀ ਟਰਾਲਾ ਤੇਰੇ ਜੀਜੇ ਨੇ ਤਪਾ ਲਿਆ, ਇੱਕ ਦਰਬਾਰ ਸੇਵਾ ਜੱਗ ਨੂੰ ਦਿਖਾ ਲਿਆ। ਮੈਂ ਤੇਰੇ ਵੀ ਦਰ ਤੇ ਚੜਾਊਂਗਾ ਚੜਾਊਂਗਾ ਆਉਂਦੇ ਵੀਰਵਾਰ ਸਾਲੀਏ, ਸਾਰਿਆਂ ਨੂੰ ਨਾਲ ਲੈ ਕੇ ਜਾਊਂਗਾ। ਆਉਂਦੇ ਵੀਰਵਾਰ ਸਾਲੀਏ, ਸਾਰਾ ਹੀ ਟੱਬਰ ਲੈ ਕੇ ਜਾਊਂਗਾ ਆਉਂਦੇ ਵੀਰਵਾਰ ਸਾਲੀਏ।
ਇਸੇ ਹੀ ਬਹਾਨੇ ਨਾਲ ਮੈਂ ਵੀ ਮੱਥਾ ਟੇਕ ਲਊਂ, ਕਿਹੜੀ ਗੱਡੀ ਪਾਈ ਤੇਰੇ ਪਿੰਡੀ ਆ ਕੇ ਵੇਖ ਲਊਂ। ਇਸੇ ਹੀ ਬਹਾਨੇ ਨਾਲ ਮੈਂ ਵੀ ਮੱਥਾ ਟੇਕ ਲਊਂ, ਕਿਹੜੀ ਗੱਡੀ ਪਾਈ ਤੇਰੇ ਪਿੰਡੀ ਆ ਕੇ ਵੇਖ ਲਊਂ। ਹੁਣ ਹੁਣ ਪੀਰਾਂ ਦੇ ਤੂੰ ਗਾਵੇਂਗਾ ਗਾਵੇਂਗਾ ਵੇ ਮੈਨੂੰ ਨਾਲ ਲੈ ਕੇ ਚੱਲੀ। ਮੱਥਾ ਪੀਰਾਂ ਦੇ ਟਿਕਾਣੇ ਜਦੋਂ ਜਾਵੇਂਗਾ ਵੇ ਮੈਨੂੰ ਨਾਲ ਲੈ ਕੇ ਚੱਲੀ। ਮੱਥਾ ਪੀਰਾਂ ਦੇ ਟਿਕਾਣੇ ਜਦੋਂ ਜਾਵੇਂਗਾ ਵੇ ਮੈਨੂੰ ਨਾਲ ਲੈ ਕੇ ਚੱਲੀ।
ਫੁੱਲਾਂ ਨਾਲ ਸ਼ਿੰਗਾਰ ਕੇ ਲਿਜਾਣੀ ਗੱਡੀ ਦਰ ਤੇ, ਠੀਕ ਆ ਮੇਰੇ ਵਾਲੀ ਕਰ ਦਿੱਤੀ ਸਾਡੇ ਦਰ ਤੇ। ਫੁੱਲਾਂ ਨਾਲ ਸ਼ਿੰਗਾਰ ਕੇ ਲਿਜਾਣੀ ਗੱਡੀ ਦਰ ਤੇ, ਠੀਕ ਆ ਮੇਰੇ ਵਾਲੀ ਕਰ ਦਿੱਤੀ ਸਾਡੇ ਦਰ ਤੇ। ਉਹ ਤੇਰੇ ਪੀਰਾਂ ਦੇ ਚਰਾਗੀ ਜਗ ਪਾਊਂਗਾ ਪਾਊਂਗਾ ਆਉਂਦੇ ਵੀਰਵਾਰ ਸਾਲੀਏ, ਸਾਰਾ ਪਰਿਵਾਰ ਲੈ ਕੇ ਜਾਊਂਗਾ। ਆਉਂਦੇ ਵੀਰਵਾਰ ਸਾਲੀਏ, ਸਾਰਾ ਪਰਿਵਾਰ ਲੈ ਕੇ ਜਾਊਂਗਾ ਆਉਂਦੀ 11ਵੀਂ ਨੂੰ ਸਾਲੀਏ।
ਮੈਂ ਤਾਂ ਰੂੜੀ ਵਾਂਗੂ ਤੂੰ ਵੀ ਪਿਆਰ ਜ਼ਰਾ ਪਾ ਲਿਆ, ਸੇਵਾਦਾਰ ਜੀਜੇ ਤੈਨੂੰ ਆਪਣਾ ਬਣਾ ਲਿਆ। ਮੈਂ ਤਾਂ ਰੂੜੀ ਵਾਂਗੂ ਤੂੰ ਵੀ ਪਿਆਰ ਜ਼ਰਾ ਪਾ ਲਿਆ, ਸੇਵਾਦਾਰ ਜੀਜੇ ਤੈਨੂੰ ਆਪਣਾ ਬਣਾ ਲਿਆ। ਹੁਣ ਮੰਗੀਆਂ ਦਾ ਤੂੰ ਹੁਣ ਪਾਵੇਂਗਾ ਪਾਵੇਂਗਾ ਵੇ ਮੈਨੂੰ ਨਾਲ ਲੈ ਕੇ ਚੱਲੀ। ਮੱਥਾ ਪੀਰਾਂ ਦੇ ਟਿਕਾਣੇ ਜਦੋਂ ਜਾਵੇਂਗਾ ਵੇ ਮੈਨੂੰ ਨਾਲ ਲੈ ਕੇ ਚੱਲੀ। ਮੱਥਾ ਪੀਰਾਂ ਦੇ ਟਿਕਾਣੇ ਜਦੋਂ ਜਾਵੇਂਗਾ ਵੇ ਮੈਨੂੰ ਨਾਲ ਲੈ ਕੇ ਚੱਲੀ।
ਸਿੱਧੇ ਰਾਹ ਭੋਲੇ ਹਲ ਵਾਰੇ ਵਾਲੇ ਪਾਇਆ ਨੀ, ਘੁੰਮ ਗਿਆ ਹੋਰ ਪਾਸੇ ਵਕਤ ਗਵਾਇਆ ਨੀ। ਸਿੱਧੇ ਰਾਹ ਭੋਲੇ ਹਲ ਵਾਰੇ ਵਾਲੇ ਪਾਇਆ ਨੀ, ਘੁੰਮ ਗਿਆ ਹੋਰ ਪਾਸੇ ਵਕਤ ਗਵਾਇਆ ਨੀ। ਅੱਜ ਚੀਮਾ ਹੁਣ ਘਰੋਂ ਵੀ ਲਿਜਾਊਗਾ ਲਿਜਾਊਗਾ, ਆਉਂਦੇ ਵੀਰਵਾਰ ਸਾਲੀਏ ਸਾਰਾ ਪਰਿਵਾਰ ਲੈ ਕੇ ਜਾਊਂਗਾ। ਉਹਦੇ ਵੀਰਵਾਰ ਸਾਲੀਏ ਸਾਰਾ ਹੀ ਟੱਬਰ ਲੈ ਕੇ ਜਾਊਂਗਾ। ਉਹਦੇ ਵੀਰਵਾਰ ਸਾਲੀਏ ਸਾਰਾ ਹੀ ਟੱਬਰ ਲੈ ਕੇ ਜਾਊਂਗਾ। ਉਹਦੇ ਵੀਰਵਾਰ ਸਾਲੀਏ ਸਾਰਾ ਹੀ ਪਰਿਵਾਰ ਲੈ ਕੇ ਜਾਊਂਗਾ। ਉਹਦੇ ਵੀਰਵਾਰ ਸਾਲੀਏ ਸਾਰਿਆਂ ਨੂੰ ਨਾਲ ਲੈ ਕੇ ਜਾਊਂਗਾ। ਆਉਂਦੇ ਵੀਰਵਾਰ ਸਾਲੀਏ। ਜੇ ਵਧੀਆ ਲੱਗਿਆ ਤਾਲੀ ਮਾਰ ਦਿਓ। ਬਹਿ ਜਾ ਪੁੱਤ ਹੁਣ, ਬਹਿ ਜਾ, ਬਹਿ ਜਾ ਮੇਰਾ ਪੁੱਤ ਬਣ ਕੇ ਬਹਿ ਜਾ। ਚਲੋ ਦਰਬਾਰੀ ਦਰਬਾਰੀ ਚੌਥੇ ਕਰ ਦੋ ਵੀਰੇ। ਮੇਰੇ ਪ੍ਰਸਿੱਧ ਗੀਤਕਾਰ ਕਾਕਾ ਪੂਲੀਵਾਲ ਦਾ ਲਿਖਿਆ ਗੀਤ ਹੈ, ਹਜੇ ਵੀਡੀਓ ਹੋਣੀ ਹੈ ਇਹਦੀ। ਨੌ ਸੱਸ ਦੀ ਗੱਲ ਕਰਦੇ ਆ। ਬਾਈ ਫੌਜ ਭਰਤੀ ਹੁੰਦਾ ਹੈ, ਉਹ ਤਾਂ ਬਾਰਡਰ ਤੇ ਲੜਨ ਨੂੰ ਫਿਰਦਾ ਤੇ ਘਰੇ ਨੌ ਸੱਸ ਗੁੱਤੋ ਗੁੱਤੀ ਹੋਈਆਂ ਫਿਰਦੀਆਂ ਹੁੰਦੀਆਂ। ਗੱਲਬਾਤ ਇਹ ਆ ਵੀ ਆਪਦੇ ਘਰ ਵਾਲੇ ਨੂੰ ਸ਼ਿਕਾਇਤ ਲਾਉਂਦੀ ਹੈ, ਕਿਉਂਕਿ ਤੁਸੀਂ ਪਹਿਲਾਂ ਕਾਫੀ ਗੀਤ ਸੁਣੇ। ਲਿਬੜੀ ਤਿਬੜੀ ਮਾਂ ਤੇਰੀ ਮੈਨੂੰ ਗੱਲ ਲਾਉਂਦੀ ਹੈ, ਤੇਰੀ ਮਾਂ ਨੇ ਸਿਰ ਪਲੋਸ ਜੀ ਨੇ ਮੇਰੇ ਬਾਲ ਖਿਲਾਰ ਦਿੱਤੇ। ਇਦਾਂ ਦਾ ਗੀਤ ਹੈ, ਨੂੰਹ ਸੱਸ ਦਾ ਗੀਤ ਹੈ, ਬੜਾ ਪਿਆਰ ਨਾਲ, ਕਿਉਂਕਿ ਮੇਰੇ ਜਿੰਨੇ ਵੀ ਗੀਤ ਆ ਪਰਿਵਾਰ ਧੀਆਂ ਭੈਣਾਂ ਦੇ ਸੁਣਨ ਵਾਲੇ ਆ। ਜੋ ਪੇਸ਼ ਕਰਨ ਲੱਗਾ ਦਰਬਾਰੀ ਚੌਥੇ ਕਰ ਦੋ ਵੀਰੇ। ਹਾਂਜੀ।
ਹਾਏ ਬੇਬੇ ਤੇਰੀ ਰੋਜ਼ ਵੇਖ ਲੈ ਬੁੜ ਬੁੜ ਕਰਦੀ ਐ, ਵੇ ਮੈਂ ਕਰਦੀ ਆਂ ਇੱਜ਼ਤ ਉਸ ਜਾਂਦੀ ਚੜ੍ਹਦੀ ਐ। ਬੇਬੇ ਤੇਰੀ ਰੋਜ਼ ਵੇਖ ਲੈ ਬੁੜ ਬੁੜ ਕਰਦੀ ਐ, ਮੈਂ ਕਰਦੀ ਆਂ ਇੱਜ਼ਤ ਉਸ ਜਾਂਦੀ ਚੜ੍ਹਦੀ ਐ। ਬੇਬੇ ਤੇਰੀ ਰੋਜ਼ ਵੇਖ ਲੈ ਬੁੜ ਬੁੜ ਕਰਦੀ ਐ, ਮੈਂ ਕਰਦੀ ਆਂ ਇੱਜ਼ਤ ਉਸ ਜਾਂਦੀ ਚੜ੍ਹਦੀ ਐ। ਗਾਲਾਂ ਕੱਢਦੀ ਰੋਜ਼ ਮੈਨੂੰ ਬੀਹੀ ਵਿੱਚ ਖੜ ਕੇ ਵੇ, ਹਾਂ ਬੀਹੀ ਵਿੱਚ ਖੜ ਕੇ ਵੇ। ਹਾਏ ਫੇਰ ਨਾ ਆਖੀ ਮੈਂ ਸੱਟ ਲਾਉਂ ਡੂੰਘਿਆ ਤਾਂ ਫੜ ਕੇ ਵੇ, ਫੇਰ ਨਾ ਆਖੀ ਮੈਂ ਸੱਟ ਲਾਉਂ ਡੂੰਘਿਆ ਤਾਂ ਫੜ ਕੇ ਵੇ, ਹਾਏ ਫੇਰ ਨਾ ਆਖੀ ਮੈਂ ਸੱਟ ਲਾਉਂ ਡੂੰਘਿਆ ਤਾਂ ਫੜ ਕੇ ਵੇ।
ਸੱਟ ਪੇਟ ਨਾ ਮਾਰੀ, ਮੈਂ ਆਪੇ ਸਮਝਾ ਦੂੰਗਾ, ਗੱਲੀ ਬਾਤੀ ਮੈਂ ਗੱਲ ਉਹਦੇ ਖਾਨੇ ਪਾ ਦੂੰਗਾ। ਓਏ ਸੱਟ ਪੇਟ ਨਾ ਮਾਰੀ, ਮੈਂ ਆਪੇ ਸਮਝਾ ਦੂੰਗਾ, ਗੱਲੀ ਬਾਤੀ ਮੈਂ ਗੱਲ ਉਹਦੇ ਖਾਨੇ ਪਾ ਦੂੰਗਾ। ਉਹਦਾ ਵਧੇ ਬਲੱਡ ਪਤਾ ਨਾ ਲੱਗਦਾ ਕਾਈ ਨਹੀਂ, ਪਤਾ ਨਾ ਲੱਗਦਾ ਕਾਈ ਨਹੀਂ। ਇਹ ਨਹੀਂ ਸੁਭਾਅ ਨੂੰ ਮੰਨਦੀ, ਇਹ ਨਹੀਂ ਸੁਭਾਅ ਨੂੰ ਮੰਨਦੀ, ਅੜਬ ਸੁਭਾਅ ਦੀ ਮਾਈ ਨੀ। ਨਹੀਂ ਸੁਭਾਅ ਨੂੰ ਮੰਨਦੀ, ਅੜਬ ਸੁਭਾਅ ਦੀ ਮਾਈ ਨੀ। ਨਹੀਂ ਸੁਭਾਅ ਨੂੰ ਮੰਨਦੀ, ਅੜਬ ਸੁਭਾਅ ਦੀ ਬੇਬੇ।
ਬੇਬੇ ਤੇਰੀ ਰੋਜ਼ ਵੇਖ ਲੈ ਬੁੜਬੁੜ ਕਰਦੀ ਏ, ਮੈਂ ਕਰਦੀ ਆ ਇੱਜ਼ਤ ਉਹ ਸਿਰ ਜਾਂਦੀ ਚੜਦੀ ਏ। ਬੇਬੇ ਤੇਰੀ ਰੋਜ਼ ਵੇਖ ਲੈ ਬੁੜਬੁੜ ਕਰਦੀ ਏ, ਮੈਂ ਕਰਦੀ ਆ ਇੱਜ਼ਤ ਉਹ ਸਿਰ ਜਾਂਦੀ ਚੜਦੀ ਏ। ਗਾਲਾਂ ਕੱਢਦੀ ਰੋਜ਼ ਮੈਨੂੰ ਬੀਹੀ ਵਿੱਚ ਖੜ ਕੇ ਵੇ, ਉਹ ਬੀਹੀ ਵਿੱਚ ਖੜ ਕੇ ਵੇ। ਹਾਏ ਫੇਰ ਨਾ ਆਖੀ ਮੈਂ ਸੱਟ ਲਾਉਂ ਦੂੰਗਾ ਤਾਂ ਫੜ ਕੇ ਵੇ। ਹਾਏ ਫੇਰ ਨਾ ਆਖੀ ਮੈਂ ਸੱਟ ਲਾਉਂ ਦੂੰਗਾ ਤਾਂ ਫੜ ਕੇ ਵੇ। ਹਾਏ ਫੇਰ ਨਾ ਆਖੀ ਮੈਂ ਸੱਟ ਲਾਉਂ ਦੂੰਗਾ ਤਾਂ ਫੜ ਕੇ ਵੇ।
ਸੱਟ ਪੇਟ ਨਾ ਮਾਰੀ, ਮੈਂ ਆਪੇ ਸਮਝਾ ਦੂੰਗਾ, ਗੱਲੀ ਬਾਤੀ ਮੈਂ ਗੱਲ ਉਹਦੇ ਖਾਨੇ ਪਾ ਦੂੰਗਾ। ਸੱਟ ਪੇਟ ਨਾ ਮਾਰੀ, ਮੈਂ ਆਪੇ ਸਮਝਾ ਦੂੰਗਾ, ਗੱਲੀ ਬਾਤੀ ਮੈਂ ਗੱਲ ਉਹਦੇ ਖਾਨੇ ਪਾ ਦੂੰਗਾ। ਉਹਦਾ ਵਧੇ ਬਲੱਡ ਪਤਾ ਨਾ ਲੱਗਦਾ ਕਾਈ ਨਹੀਂ, ਪਤਾ ਨਾ ਲੱਗਦਾ ਕਾਈ ਨਹੀਂ। ਇਹ ਨਹੀਂ ਸੁਭਾਅ ਨੂੰ ਮੰਨਦੀ, ਅੜਬ ਸੁਭਾਅ ਦੀ ਮਾਈ ਨੀ। ਨਹੀਂ ਸੁਭਾਅ ਨੂੰ ਮੰਨਦੀ, ਅੜਬ ਸੁਭਾਅ ਦੀ ਮਾਈ ਨੀ। ਸੁਭਾਅ ਸੁਭਾਅ ਨੂੰ ਨੀ ਮੰਨਦੀ, ਅੜਬ ਸੁਭਾਅ ਦੀ ਬੇਬੇ।